ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਜੇਕਰ ਸਾਡੇ ਸਾਰੇ ਗੁਰੂਆਂ ਦੀ ਜੋਤ ਇੱਕੋ ਹੀ ਸੀ ਤਾਂ ਉਹਨਾਂ ਦੀ ਵਿਚਾਰਧਾਰਾ ਵਿੱਚ ਫਰਕ ਕਿਉਂ? ਦੋਸਤੋ, ਆਪਾਂ ਸਾਰੇ ਸਿੱਖ ਭਰਾ ਇਸ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ ਕਿ ਸਾਡੇ ਸਾਰੇ ਹੀ ਗੁਰੂਆਂ ਦੀ ਜੋਤ ਇੱਕੋ ਹੀ ਸੀ, ਮਤਲਬ ਸਾਰੇ ਸਾਡੇ ਸਾਰੇ ਗੁਰੂਆਂ ਦੀ ਵਿਚਾਰਧਾਰਾ ਇੱਕੋ ਹੀ ਸੀ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਡੇ ਜੋ ਛੇ ਗੁਰੂਆਂ ਦੀ ਬਾਣੀ ਹੈ, ਉਹ ਬਾਣੀ ਇੱਕ ਦੂਜੇ ਗੁਰੂ ਦੀ ਬਾਣੀ ਨੂੰ ਕੱਟਦੀ ਨਹੀਂ ਹੈ। ਪਰ ਇਹ ਗੱਲ ਸਮਝ ਤੋਂ ਬਾਹਰ ਹੈ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਬਾ ਨਾਨਕ ਜੀ ਦੀ ਬਾਣੀ ਜਪਜੀ ਸਾਹਿਬ ਵਿੱਚ ਬਾਬਾ ਨਾਨਕ ਜੀ ਕਹਿ ਰਹੇ ਹਨ ਕਿ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਭਾਵ ਇਸ ਸ੍ਰਿਸ਼ਟੀ ਦੀ ਰਚਨਾ ਕਿਸਨੇ ਕੀਤੀ ਹੈ, ਕਿਵੇਂ ਕੀਤੀ ਹੈ, ਕਦੋਂ ਕੀਤੀ ਹੈ, ਇਸ ਗੱਲ ਦਾ ਉਸ ਅਕਾਲ ਪੁਰਖ ਨੂੰ ਹੀ ਪਤਾ ਹੈ। ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਦੂਸਰੇ ਪਾਸੇ ਦਸਮ ਗ੍ਰੰਥ, ਜਿਸ ਨੂੰ ਸਾਡੇ ਦਸ਼ਮੇਸ਼ ਪਿਤਾ ਜੀ ਦੀ ਬਾਣੀ ਕਿਹਾ ਜਾਂਦਾ ਹੈ, ਉਸ ਵਿੱਚ ਸ੍ਰਿਸ਼ਟੀ ਨੂੰ ਰਚਣ ਵਾਲੀ ਗੱਲ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਬਿਲਕੁਲ ਉਲਟ ਦੱਸੀ ਗਈ ਹੈ। ਦਸਮ ਗ੍ਰੰਥ ਵਿੱਚ ਸ੍ਰਿਸ਼ਟੀ ਦੀ ਰਚਨਾ ਬਾਰੇ ਇਸ ਤਰ੍ਹਾਂ ਲਿਖਿਆ ਹੋਇਆ ਹੈ। ਸਭ ਤੋਂ ਪਹਿਲਾਂ ਕਾਲਸੈਨ ਨਾਂ ਦਾ ਰਾਜਾ ਪੈਦਾ ਹੋਇਆ, ਫਿਰ ਕਾਲਕੇਤ ਨਾਂ ਦਾ ਰਾਜਾ ਪੈਦਾ ਹੋਇਆ, ਫਿਰ ਕਰੂਰ ਵਰਸ਼ ਨਾਂ ਦਾ ਰਾਜਾ ਪੈਦਾ ਹੋਇਆ ਅਤੇ ਚੌਥੇ ਨੰਬਰ 'ਤੇ ਸੁਸ਼ੋਭਿਤ ਨਾਂ ਦਾ ਰਾਜਾ ਪੈਦਾ ਹੋਇਆ। ਇਹ ਚੌਥੇ ਨੰਬਰ ਵਾਲਾ ਜੋ ਰਾਜਾ ਸੁਸ਼ੋਭਿਤ ਹੈ, ਇਸ ਦੇ ਇਸ ਦੇ ਹਜ਼ਾਰਾਂ ਅੱਖਾਂ ਅਤੇ ਹਜ਼ਾਰਾਂ ਪੈਰ ਸਨ ਅਤੇ ਇਹ ਸ਼ੇਸ਼ਨਾਗ ਦੀ ਸੇਜ ਉੱਪਰ ਸੌਂਦਾ ਸੀ। ਇਸ ਰਾਜੇ ਨੇ ਆਪਣੇ ਇੱਕ ਕੰਨ ਵਿੱਚੋਂ ਮੈਲ ਕੱਢੀ, ਜਿਸ ਤੋਂ ਮੱਧ ਅਤੇ ਕੈਟਭ ਨਾਂ ਦੇ ਦੋ ਦੈਂਤ ਪੈਦਾ ਹੋ ਗਏ। ਫਿਰ ਉਸਨੇ ਆਪਣੇ ਦੂਸਰੇ ਕੰਨ ਵਿੱਚੋਂ ਮੈਲ ਕੱਢੀ, ਜਿਸ ਤੋਂ ਸ੍ਰਿਸ਼ਟੀ ਦੀ ਰਚਨਾ ਹੋ ਗਈ। ਫਿਰ ਉਸ ਰਾਜੇ ਨੇ ਮੱਧ ਅਤੇ ਕੈਟਭ ਨੂੰ ਮਾਰ ਦਿੱਤਾ, ਜਿਨ੍ਹਾਂ ਦੇ ਖੂਨ ਦੀ ਮਿੱਝ ਸਮੁੰਦਰ ਵਿੱਚ ਜਾ ਕੇ ਡਿੱਗ ਪਈ। ਇਹ ਖੂਨ ਦੀ ਮਿੱਝ ਸਮੁੰਦਰ ਦੇ ਪਾਣੀ ਉੱਪਰ ਜਾ ਕੇ ਤੈਰਨ ਲੱਗ ਗਈ, ਜੋ ਬਾਅਦ ਵਿੱਚ ਧਰਤੀ ਬਣ ਗਈ। ਫਿਰ ਉਹਨਾਂ ਰਾਜਿਆਂ ਤੋਂ ਹੋਰ ਰਾਜੇ ਪੈਦਾ ਹੋ ਗਏ। ਉਹਨਾਂ ਰਾਜਿਆਂ ਨੇ ਇੱਕ ਪਰਜਾਪਤੀ ਨੂੰ ਪੈਦਾ ਕੀਤਾ। ਉਸ ਪਰਜਾਪਤੀ ਦੇ ਦਸ ਹਜ਼ਾਰ ਲੜਕੀਆਂ ਨੇ ਜਨਮ ਲਿਆ। ਇਹਨਾਂ ਲੜਕੀਆਂ ਦੇ ਰਾਜਾ ਨਾਲ ਵਿਆਹ ਕਰ ਦਿੱਤੇ। ਫਿਰ ਉਹਨਾਂ ਰਾਣੀਆਂ ਦੇ ਬੱਚੇ ਪੈਦਾ ਹੋ ਗਏ, ਜਿਨ੍ਹਾਂ ਵਿੱਚੋਂ ਕਈਆਂ ਦੇ ਕਹਿੰਦੇ ਸੂਰਜ ਅਤੇ ਚੰਦ ਪੈਦਾ ਹੋ ਗਏ ਤੇ ਕਈਆਂ ਦੇ ਸੱਪ ਪੈਦਾ ਹੋ ਗਏ। ਅੱਗੇ ਜਾ ਕੇ ਰਾਜਾ ਦਸ਼ਰਥ ਦੀਆਂ ਰਾਣੀਆਂ ਦੇ ਪੇਟੋਂ ਰਾਮਚੰਦਰ, ਭਰਤ ਅਤੇ ਲਛਮਣ ਪੈਦਾ ਹੋ ਗਏ। ਰਾਮਚੰਦਰ ਦੀ ਪਤਨੀ ਸੀਤਾ ਦੀ ਕੁੱਖੋਂ ਲਵ ਅਤੇ ਕੁਸ਼ ਪੈਦਾ ਹੋ ਗਏ। ਇਸ ਤਰ੍ਹਾਂ ਕਹਿੰਦੇ ਇਹ ਸਿਲਸਿਲਾ ਅੱਗੇ ਚੱਲਦਾ ਰਿਹਾ ਅਤੇ ਅੱਗੇ ਤੋਂ ਅੱਗੇ ਵਾਧਾ ਹੁੰਦਾ ਗਿਆ। ਦੋਸਤੋ, ਸ੍ਰਿਸ਼ਟੀ ਦੀ ਰਚਨਾ ਕਿਸ ਤਰ੍ਹਾਂ ਹੋਈ, ਇਹ ਹੈ ਪੂਰੀ ਕਹਾਣੀ ਜੋ ਦਸਮ ਗ੍ਰੰਥ ਵਿੱਚ ਲਿਖੀ ਹੋਈ ਹੈ। ਇਸ ਗ੍ਰੰਥ ਨੂੰ ਸਾਡੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਦੱਸਿਆ ਜਾ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਸਾਰੀ ਕਹਾਣੀ ਸਾਡੇ ਦਸ਼ਮੇਸ਼ ਪਿਤਾ ਜੀ ਨੇ ਲਿਖੀ ਹੈ। ਬਾਬਾ ਨਾਨਕ ਜੀ ਜਪਜੀ ਸਾਹਿਬ ਵਿੱਚ ਕਹਿ ਰਹੇ ਹਨ ਕਿ ਸ੍ਰਿਸ਼ਟੀ ਦੀ ਰਚਨਾ ਬਾਰੇ ਸਿਰਫ ਅਕਾਲ ਪੁਰਖ ਨੂੰ ਹੀ ਪਤਾ ਹੈ ਤੇ ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਦਸ਼ਮੇਸ਼ ਪਿਤਾ ਜੀ ਕਹਿ ਰਹੇ ਹਨ ਕਿ ਰਾਜੇ ਨੇ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ ਹੈ। ਬਾਬਾ ਨਾਨਕ ਜੀ ਵਾਲੇ ਰੱਬ ਦਾ ਨਾ ਕੋਈ ਰੰਗ ਹੈ, ਨਾ ਰੂਪ ਹੈ ਤੇ ਨਾ ਕੋਈ ਸ਼ਕਲ ਹੈ। ਪਰ ਸਾਡੇ ਦਸ਼ਮੇਸ਼ ਪਿਤਾ ਜੀ ਵਾਲੇ ਰੱਬ ਦੇ ਹਜ਼ਾਰ ਅੱਖਾਂ ਅਤੇ ਹਜ਼ਾਰ ਪੈਰ ਹਨ ਅਤੇ ਉਹ ਸੱਪ ਦੀ ਸੇਜ ਉੱਪਰ ਸੌਂਦਾ ਹੈ। ਉਸਦੇ ਕੰਨ ਵਿੱਚ ਇੰਨੀ ਪਤਾ ਨਹੀਂ ਕਿੰਨੀ ਕੁ ਮੈਲ ਫਸੀ ਪਈ ਸੀ ਕਿ ਉਸਨੇ ਇੱਕ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਹੁਣ ਕੋਈ ਪੁੱਛਣ ਵਾਲਾ ਹੋਵੇ ਕਿ ਕਿਸੇ ਲੜਕੀ ਦੇ ਸੂਰਜ ਅਤੇ ਚੰਦ ਪੈਦਾ ਹੋ ਸਕਦੇ ਹਨ? ਕੀ ਸੂਰਜ ਅਤੇ ਚੰਦ ਇਸਤਰੀਆਂ ਦੇ ਪੇਟ ਤੋਂ ਪੈਦਾ ਹੋਣ ਵਾਲੀਆਂ ਚੀਜ਼ਾਂ ਹਨ? ਅਖੇ ਕਈ ਲੜਕੀਆਂ ਦੇ ਸੱਪ ਪੈਦਾ ਹੋ ਗਏ। ਹੈ ਨਾ ਕੁਦਰਤ ਨਾਲ ਖਿਲਵਾੜ? ਕੀ ਕਿਸੇ ਇਸਤਰੀ ਦੇ ਸੱਪ ਪੈਦਾ ਹੋ ਸਕਦੇ ਹਨ? ਇਹ ਸਾਰੀਆਂ ਗੱਲਾਂ ਕਿਸ ਦੇ ਮੂੰਹੋਂ ਕਢਵਾਈਆਂ ਜਾ ਰਹੀਆਂ ਹਨ? ਸਾਡੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੂੰਹੋਂ। ਕੌਣ ਕਢਵਾ ਰਿਹਾ ਹੈ? ਸਾਡੇ ਹੀ ਸਿੱਖੀ ਦੇ ਭੇਸ ਵਿੱਚ ਬਹੁਤ ਸਾਰੇ ਲੋਕ ਵੱਡੇ ਵੱਡੇ ਜਿਨ੍ਹਾਂ ਦੇ ਚੋਲੇ ਪਾਏ ਹੋਏ ਹਨ, ਲੰਮੇ ਲੰਮੇ ਦਾੜ੍ਹੇ ਪ੍ਰਕਾਸ਼ ਕੀਤੇ ਹੋਏ ਹਨ, ਕਹਿੰਦੇ ਦਸਮ ਗ੍ਰੰਥ ਸਾਡੇ ਗੁਰੂ ਸਾਹਿਬ ਜੀ ਦੀ ਬਾਣੀ ਹੈ।
ਦੋਸਤੋ, ਅਸੀਂ ਮੰਨ ਲੈਂਦੇ ਹਾਂ ਕਿ ਦਸਮ ਗ੍ਰੰਥ ਸਾਡੇ ਗੁਰੂ ਸਾਹਿਬ ਜੀ ਦੀ ਬਾਣੀ ਹੈ, ਪਰ ਆਮ ਲੋਕਾਂ ਨੂੰ ਇਹਨਾਂ ਗੱਲਾਂ ਦੀ ਤਸੱਲੀ ਕੌਣ ਕਰਵਾਵੇਗਾ ਕਿ ਰਾਜੇ ਦੇ ਹਜ਼ਾਰ ਅੱਖਾਂ ਤੇ ਹਜ਼ਾਰ ਪੈਰ ਸਨ ਤੇ ਉਹ ਸੱਪ ਦੀ ਸੇਜ ਉੱਪਰ ਸੌਂਦਾ ਸੀ। ਉਸਨੇ ਆਪਣੇ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਲੜਕੀਆਂ ਦੇ ਸੂਰਜ ਅਤੇ ਚੰਦ ਪੈਦਾ ਹੋ ਗਏ, ਕਈ ਲੜਕੀਆਂ ਦੇ ਸੱਪ ਪੈਦਾ ਹੋ ਗਏ। ਮੱਧ ਅਤੇ ਕੈਟਭ ਦੋ ਦੈਂਤ ਦੈਂਤਾਂ ਦੇ ਖੂਨ ਦੀ ਮਿੱਝ ਸਮੁੰਦਰ ਦੇ ਪਾਣੀ ਉੱਪਰ ਤੈਰਨ ਲੱਗ ਗਈ, ਜੋ ਬਾਅਦ ਵਿੱਚ ਧਰਤੀ ਬਣ ਗਈ। ਦੋਸਤੋ, ਇਹ ਜਿੰਨੀਆਂ ਵੀ ਗੱਲਾਂ ਹਨ, ਸਾਰੀਆਂ ਦੀਆਂ ਸਾਰੀਆਂ ਗੈਰ ਕੁਦਰਤੀ ਹਨ, ਕੁਦਰਤ ਦੇ ਨਿਯਮਾਂ ਦੇ ਉਲਟ ਹਨ, ਜਿਹੜੀਆਂ ਕਿ ਸਾਡੇ ਦਸ਼ਮੇਸ਼ ਪਿਤਾ ਜੀ ਕਦੇ ਵੀ ਇਹੋ ਜਿਹੀਆਂ ਗੱਲਾਂ ਨਹੀਂ ਲਿਖ ਸਕਦੇ ਸਨ। ਇਹਨਾਂ ਵਿੱਚੋਂ ਇੱਕ ਵੀ ਗੱਲ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦੀ। ਦੋਸਤੋ, ਸ੍ਰਿਸ਼ਟੀ ਨੂੰ ਰਚਣ ਦੀ ਗੱਲ ਮੇਰੇ ਤਾਂ ਬਿਲਕੁਲ ਇਹ ਹਜ਼ਮ ਨਹੀਂ ਹੋਈ। ਜਿਸ ਤਰ੍ਹਾਂ ਦੇ ਜਿਸ ਤਰ੍ਹਾਂ ਦੀਆਂ ਇਹ ਗੱਲਾਂ ਹਜ਼ਮ ਹੋ ਰਹੀਆਂ ਹਨ ਜਿਨ੍ਹਾਂ ਭਰਾਵਾਂ ਦੇ, ਉਹ ਜ਼ਰੂਰ ਕਮੈਂਟਾਂ ਰਾਹੀਂ ਦੱਸ ਦੇਣ। ਹੋ ਸਕਦਾ ਕਿ ਇਹਨਾਂ ਗੱਲਾਂ ਨੂੰ ਹਜ਼ਮ ਕਰਨ ਦਾ ਤਰੀਕਾ ਉਹਨਾਂ ਦਾ ਕੋਈ ਵੱਖਰਾ ਹੋਵੇ। ਸੋ ਦੋਸਤੋ, ਗੱਲਬਾਤ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।